ਵਾਹਿਗੁਰੂ ਜੀ। ਆਓ ਸਾਧ ਸੰਗਤ ਜੀ, ਆਪਾਂ ਸਮਾਪਤੀ ਦੇ ਨੇੜੇ ਆਂ। ਤੋ ਗੁਰੂ ਪਿਆਰਿਓ, ਬਾਬਾ ਦੀਪ ਸਿੰਘ ਜੀ ਦੇ ਦਰਬਾਰ ਦੇ ਵਿੱਚ ਸਾਧ ਸੰਗਤ ਜੀ ਆਪ ਜੀ ਬੈਠੇ ਹੋ। ਸਾਧ ਸੰਗਤ ਜੀ, ਇਸ ਤੋਂ ਉੱਤੇ ਆਪਣੇ ਭਾਗ ਸਾਧ ਸੰਗਤ ਜੀ ਚੰਗੇ ਨਹੀਂ ਹੋ ਸਕਦੇ ਗੇ। ਜਦੋਂ ਸਾਧ ਸੰਗਤ ਜੀ ਆਪਾਂ ਨੂੰ ਇਹੋ ਜਿਹੀ ਸੰਗਤ ਮਿਲ ਜਾਂਦੀ ਆ, ਉਹ ਪਿਆਰੇ ਮਿਲ ਜਾਂਦੇ ਆ। ਗੁਰੂ ਦੇ ਪਿਆਰਿਓ, ਮੈਂ ਕਈ ਵਾਰੀ ਜਿਵੇਂ ਅੱਜ ਵੀ ਆਇਆ ਸਾਧ ਸੰਗਤ ਜੀ ਇੱਥੇ, ਸਾਧ ਸੰਗਤ ਜੀ ਪਰਿਵਾਰ ਦੇ ਘਰ ਵੀ ਰਿਹਾ ਅਤੇ ਗੁਰੂ ਦੇ ਪਿਆਰਿਓ ਕੋਈ ਬਾਬਾ ਜੀ ਦਾ ਆਸਣ ਨਹੀਂ ਲੱਗਾ ਬਾਬਾ ਦੀਪ ਸਿੰਘ ਜੀ ਦਾ ਘਰ ਵਿੱਚ, ਕੋਈ ਵੀ ਗੱਲਬਾਤ ਨਹੀਂ ਹੈ ਸਾਧ ਸੰਗਤ ਜੀ, ਕੋਈ ਸਰੂਪ ਨਹੀਂ ਲੱਗਾ ਬਾਬਾ ਜੀ ਦਾ। ਪਰ ਗੁਰੂ ਦੇ ਪਿਆਰਿਓ, ਪਿਆਰ ਦੇਖਣ ਵਿੱਚ ਆਵੇ ਅਤੇ ਪਹਿਲੇ ਨੰਬਰ 'ਤੇ ਦਿਸਦਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਇਹ ਜ਼ਰੂਰੀ ਨਹੀਂ ਕਿ ਘਰ ਦੇ ਵਿੱਚ ਸਾਧ ਸੰਗਤ ਜੀ ਫੋਟੋ ਰੱਖ ਲਏ, ਆਸਣ ਲਾ ਲਿਆ ਬਾਬਾ ਜੀ ਨੂੰ, ਬਸ ਬਾਪੂ ਬਾਪੂ ਕਹਿਣਾ ਅਤੇ ਪਾਸੇ ਪਾਸੇ ਰਹਿਣਾ, ਬਾਪੂ ਬਾਪੂ ਕਹੀ ਜਾਣਾ ਸਾਧ ਸੰਗਤ ਜੀ, ਔਰ ਪਾਸੇ ਪਾਸੇ ਪਰਾਂ ਪਰਾਂ ਰਹਿਣਾ। ਕਿਉਂਕਿ ਸਾਧ ਸੰਗਤ ਜੀ ਬਾਪੂ ਕਹਿਣ ਦੇ ਵਿੱਚ ਵੀ ਫਰਕ ਆ, ਬਾਪੂ ਕਹਿਣ ਦੇ ਵਿੱਚ ਵੀ ਫਰਕ ਆ ਸਾਧ ਸੰਗਤ ਜੀ। ਇੱਕ ਬਾਪੂ ਗੁਰੂ ਦੇ ਪਿਆਰੋ ਮਤਲਬ ਵਾਸਤੇ, ਇੱਕ ਸਾਧ ਸੰਗਤ ਜੀ ਇਹ ਚੀਜ਼ ਵਾਸਤੇ ਕਿ ਜਿੰਨਾ ਚਿਰ ਬਾਪੂ ਆ ਓਨਾ ਚਿਰ ਮੌਜ ਆ। ਮੈਂ ਸਾਧ ਸੰਗਤ ਜੀ ਕਈ ਵਾਰੀ ਟਰੈਕਟਰਾਂ ਦੇ ਉੱਪਰ ਲਿਖਿਆ ਵੇਖਿਆ, ਪੜ੍ਹਿਆ ਸਾਧ ਸੰਗਤ ਜੀ ਕਿ ਜਿੰਨਾ ਚਿਰ ਬਾਪੂ ਹੈ ਮੌਜ ਕਰਦੇ ਹਾਂ, ਐਸ਼ਾਂ ਕਰਦੇ ਹਾਂ। ਜਦੋਂ ਬਾਪੂ ਚਲਾ ਗਿਆ ਉਦੋਂ ਪਤਾ ਨਹੀਂ ਕਿਹੜੀ ਮੌਤੇ ਮਰਦੇ ਹਾਂ, ਪਤਾ ਨਹੀਂ ਕਿਹੜੀ ਮੌਤ ਮਰਾਂਗੇ। ਜਿੰਨਾ ਚਿਰ ਬਾਪੂ ਓਨਾ ਚਿਰ ਐਸ਼ਾਂ ਕਰਦੇ ਹਾਂ। ਅਤੇ ਗੁਰੂ ਦੇ ਪਿਆਰਿਓ, ਇਹੋ ਹੀ ਗੱਲ ਆ ਗੁਰੂ ਦੇ ਪਿਆਰਿਓ, ਬਾਬਾ ਦੀਪ ਸਿੰਘ ਨੂੰ ਸਾਧ ਸੰਗਤ ਜੀ ਜਿਵੇਂ ਰਾਤ ਹੀ ਸਾਧ ਸੰਗਤ ਜੀ ਦਾਸ ਇਹਨਾਂ ਦੇ ਘਰ ਦੇ ਵਿੱਚ ਰਿਹਾ, ਪਰ ਸਾਧ ਸੰਗਤ ਜੀ ਕੋਈ ਸਰੂਪ ਨਹੀਂ ਦੇਖਿਆ, ਘਰ ਦੇ ਵਿੱਚ ਕੋਈ ਕੁਛ ਨਹੀਂ ਦੇਖਿਆ ਸਾਧ ਸੰਗਤ ਜੀ। ਸਭ ਤੋਂ ਵੱਡੀ ਤਾਂ ਗੱਲ ਸਾਧ ਸੰਗਤ ਜੀ ਦਾਸ ਨੂੰ ਉਦੋਂ ਖੁਸ਼ੀ ਹੋਈ ਜਦੋਂ ਇਸ ਪਰਿਵਾਰ ਨੇ ਸਾਧ ਸੰਗਤ ਜੀ ਫੋਨ ਦੇ ਉੱਤੇ ਕਨੈਕਟ ਕੀਤਾ ਕਿ ਬਾਬਾ ਜੀ ਅਸੀਂ ਸੰਗਤਾਂ ਦੇ ਮਹਾਰਾਜ ਜੋੜ ਮੇਲੇ ਕਰਵਾ ਰਹੇ ਹਾਂ, ਅਸੀਂ ਬਾਬਾ ਜੀ ਬਾਬਾ ਦੀਪ ਸਿੰਘ ਜੀ ਦੇ ਖੁਸ਼ੀ ਦੇ ਮੁਤਾਬਕ ਉਹਨਾਂ ਦੀਆਂ ਖੁਸ਼ੀਆਂ ਲੈਣ ਦੀ ਖਾਤਰ ਬਾਬਾ ਜੀ ਦੀਵਾਨ ਸਜਾ ਰਹੇ ਹਾਂ, ਤੁਸੀਂ ਟਾਈਮ ਦਿਓ।
ਤੋ ਸਾਧ ਸੰਗਤ ਜੀ, ਮੈਨੂੰ ਤਾਂ ਉਦੋਂ ਬਹੁਤ ਖੁਸ਼ੀ ਹੋ ਜਾਂਦੀ ਹੈ, ਕੋਈ ਖੁਸ਼ੀ ਦਾ ਟਿਕਾਣਾ ਨਹੀਂ ਰਹਿੰਦਾ ਗਾ। ਔਰ ਗੁਰੂ ਦੇ ਪਿਆਰਿਓ, ਜਦੋਂ ਅਸੀਂ ਇਹਨਾਂ ਦੇ ਘਰ ਦੇ ਵਿੱਚ ਆਏ ਸਾਧ ਸੰਗਤ ਜੀ, ਅਕਸਰ ਰਿਹਾਇਸ਼ ਵੀ ਸਾਡੀ ਉਸ ਪਰਿਵਾਰ ਦੇ ਘਰ ਹੀ ਹੁੰਦੀ ਹੈ। ਅਤੇ ਗੁਰੂ ਦੇ ਪਿਆਰਿਓ, ਕੋਈ ਸਰੂਪ ਨਹੀਂ ਦੇਖਿਆ ਸੀ ਘਰ ਦੇ ਵਿੱਚ, ਪਰ ਜੇ ਇਹਨਾਂ ਦਾ ਪਿਆਰ ਦੇਖਦੇ ਹਾਂ ਸਾਧ ਸੰਗਤ ਜੀ, ਮੈਂ ਖਾਲਸਾ ਜੀ ਕਈਆਂ ਦੇ ਘਰੇ ਬਾਬਾ ਜੀ ਦੇ ਆਸਣ ਲੱਗੇ ਵੇ ਆ, ਕਈ ਚੁਪਹਿਰੇ ਕੱਟਦੇ ਆ, ਮੈਂ ਇੰਨਾ ਸਤਿਕਾਰ ਖਾਲਸਾ ਜੀ ਉਹਨਾਂ ਦੇ ਘਰਾਂ ਦੇ ਵਿੱਚ ਨਹੀਂ ਵੇਖਿਆ ਜਿੰਨਾ ਇਸ ਪਰਿਵਾਰ ਦੇ ਘਰ ਦੇ ਵਿੱਚ ਸਤਿਕਾਰ ਦੇਖਿਆ। ਇੱਕ ਖਾਲਸਾ ਜੀ ਇੰਨੀਆਂ ਹਜ਼ਾਰਾਂ ਸੰਗਤਾਂ ਦੇ ਇਕੱਠ ਕਰਵਾ ਦੇਣੇ ਸਾਧ ਸੰਗਤ ਜੀ, ਤਾਂ ਗੁਰੂ ਦੇ ਪਿਆਰਿਓ, ਇਹ ਕੋਈ ਮਾਮੂਲੀ ਗੱਲ ਨਹੀਂ। ਦਾਸ ਨੇ ਖਾਲਸਾ ਜੀ ਰਾਤ ਇਹਨਾਂ ਨੂੰ ਪੁੱਛ ਵੀ ਲਿਆ ਇੱਥੇ ਆ ਕੇ, ਮੈਂ ਕਿਹਾ ਜੀ ਤੁਸੀਂ ਇਹ ਗੱਲ ਦੱਸੋ ਵੀ ਤੁਹਾਨੂੰ ਇੰਨਾ ਬਾਬਾ ਜੀ ਦਾ ਚਾਅ ਕਿਵੇਂ ਚੜ੍ਹਿਆ ਵਿਆ ਵੀ ਅਸੀਂ ਦੀਵਾਨ ਲਵਾ ਲਈਏ। ਕਹਿੰਦੇ ਬਾਬਾ ਜੀ ਆਪ ਜੀ ਦਾ ਪ੍ਰਚਾਰ ਸੁਣਦੇ ਹਾਂ, ਆਪ ਜੀ ਦੀ ਕਾਫੀ ਵੀਡੀਓ ਆਉਂਦੀਆਂ, ਹੋਰਾਂ ਨੇ ਵੀ ਸਾਨੂੰ ਦੱਸਿਆ, ਬਾਕੀ ਇੱਥੇ ਵੀ ਬਹੁਤ ਸਾਰਿਆਂ ਨੇ ਦੱਸਿਆ ਸਾਨੂੰ ਕਿ ਬਾਬਾ ਜੀ ਕੋਈ ਖਰਚਾ ਨਹੀਂ ਆਉਂਦਾ ਗਾ, ਤੁਸੀਂ ਗੁਰੂ ਗ੍ਰੰਥ ਸਾਹਿਬ ਦੇ ਨਾਲ ਜੋੜਦੇ ਆ, ਤੁਹਾਨੂੰ ਕੋਈ ਇੱਕ ਪੈਸੇ ਦਾ ਵੀ ਲਾਲਚ ਨਹੀਂ ਹੈ। ਅਤੇ ਅਸੀਂ ਇਹ ਵੀ ਗੱਲ ਬਾਬਾ ਜੀ ਇੱਕ ਦੀਵਾਨ ਸੁਣਿਆ ਕਿ ਕੱਲ੍ਹ ਪਤਾ ਨਹੀਂ ਕਿਸੇ ਨੇ ਵੇਖਿਆ ਕਿ ਨਹੀਂ ਵੇਖਿਆ। ਇਸ ਮੁੱਦੇ ਨੂੰ ਰੱਖਦੇ ਹੋਏ ਬਾਬਾ ਜੀ ਅਸੀਂ ਕਿਸੇ ਨੂੰ ਇਕੱਠਾ ਨਹੀਂ ਕੀਤਾ ਬਾਬਾ ਜੀ, ਬਸ ਠੀਕ ਆ ਕਿ ਅਸੀਂ ਆਂਢ ਗੁਆਂਢ ਪੰਜ ਸਿੰਘ ਇਕੱਠੇ ਹੋਏ ਸੀਗੇ ਬਾਬਾ ਜੀ, ਇਕੱਠੇ ਹੋ ਕੇ ਅਸੀਂ ਇਹ ਪ੍ਰੇਰਨਾ ਕੀਤੀ ਅਤੇ ਸਾਡੇ ਕੋਲੇ ਬਾਬਾ ਜੀ ਕੋ ਤਕਰੀਬਨ 2.5 ਲੱਖ ਰੁਪਈਆ ਬਾਬਾ ਜੀ ਹੋ ਗਿਆ ਦੀਵਾਨ ਲਾਉਣ ਤੋਂ ਪਹਿਲਾਂ ਪਹਿਲਾਂ। ਕੋਈ ਅਸੀਂ ਉਗਰਾਹੀ ਨਹੀਂ ਕੀਤੀ, ਬਸ ਅਸੀਂ ਤਾਂ ਇੱਥੇ ਲੌਸਮੈਂਟ ਕਰਤੀ ਰਕਸ਼ੇ ਦੇ ਉੱਤੇ, 2.5 ਲੱਖ ਤਕਰੀਬਨ ਹੋ ਗਿਆ। ਬਾਕੀ ਜਿਨ੍ਹਾਂ ਸੰਗਤਾਂ ਨੇ ਸੇਵਾ ਆਪਣੇ ਵੱਲੋਂ ਲਈ ਆ ਬਾਬਾ ਜੀ, ਉਹ ਵੀ ਬਹੁਤ ਆ। ਟੈਂਟ ਦੀ ਸੇਵਾ ਕਿਸੇ ਨੇ ਲੈ ਲਈ, ਸਾਊਂਡ ਦੀ ਸੇਵਾ ਕਿਸੇ ਨੇ ਲੈ ਲਈ। ਤੋ ਬਾਬਾ ਜੀ ਸਾਨੂੰ ਤਾਂ ਬਸ ਸੰਗਤਾਂ ਦਾ ਪਿਆਰ ਚਾਹੀਦਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਇਹਨਾਂ ਨੂੰ ਕਹਿੰਦੇ ਬਾਬਾ ਦੀਪ ਸਿੰਘ ਜੀ ਦੇ ਸੇਵਾਦਾਰ। ਸਾਧ ਸੰਗਤ ਜੀ ਵੱਡੇ ਵੱਡੇ ਮੈਂ ਉਹ ਬੰਦੇ ਦੇਖੇ ਆ, ਤੁਸੀਂ ਦੇਖੋ ਗੁਰੂ ਦੇ ਪਿਆਰਿਓ, ਜੇ ਅੱਜ ਸਾਡਾ ਮਰੀਜ਼ ਘਰ ਦੇ ਵਿੱਚ ਕੋਈ ਪਿਆ ਹੈ ਅਤੇ ਅਸੀਂ ਉਹਨੂੰ ਹਸਪਤਾਲ ਦੇ ਵਿੱਚ ਲੈ ਜਾਂਦੇ ਹਾਂ। ਸਾਧ ਸੰਗਤ ਜੀ, ਜਿਹਨੂੰ ਕੈਂਸਰ ਦੀ ਬਿਮਾਰੀ ਹੈ, ਜਿਹਨੂੰ ਕੋਈ ਸਾਧ ਸੰਗਤ ਜੀ ਵੱਡੀ ਬਿਮਾਰੀ ਹੈ, ਉਹਨੂੰ ਤੁਸੀਂ ਇਹ ਗੱਲ ਕਹਿ ਦਿਓ ਵੀ ਚਲੋ ਬਈ ਆਪਾਂ ਬਾਬਾ ਦੀਪ ਸਿੰਘ ਜੀ ਦੇ ਦਰਬਾਰ ਵਿੱਚ ਜਾਂਦੇ ਹਾਂ, ਖੰਡੇ ਵਾਲੇ ਕਿਰਪਾ ਕਰਨਗੇ। ਪਰ ਖਾਲਸਾ ਜੀ 20 ਬੰਦੇ ਇਕੱਠੇ ਕਰ ਲਿਓ, 20 ਨਹੀਂ ਤਾਂ 50 ਇਕੱਠੇ ਕਰ ਲਿਓ, ਸਾਧ ਸੰਗਤ ਜੀ ਤੁਹਾਨੂੰ ਉਹ ਝੇੜ ਕਰਨਗੇ, ਤੁਹਾਨੂੰ ਮਜ਼ਾਕ ਕਰਨਗੇ ਵੀ ਹੈ ਕਿੱਡੇ ਕਮਲੇ ਹੋਏ, ਜੇ ਇਹਨੂੰ ਕੈਂਸਰ ਦੀ ਬਿਮਾਰੀ ਹੈ, ਕੋਈ ਆਹ ਬਿਮਾਰੀ ਹੈ, ਕੋਈ ਬੋਲਦਾ ਨਹੀਂ, ਕੋਈ ਚੱਲਦਾ ਨਹੀਂ, ਅਤੇ ਤੁਸੀਂ ਇਹਨੂੰ ਡਾਕਟਰ ਨੂੰ ਵਿਖਾਓ ਜਾ ਕੇ, ਕਿਸੇ ਹਸਪਤਾਲ ਦੇ ਵਿੱਚ ਦਿਖਾਓ। ਬਾਬਾ ਦੀਪ ਸਿੰਘ ਜੀ ਉੱਥੇ ਡਾਕਟਰ ਆ, ਉਹ ਉੱਥੇ ਹਸਪਤਾਲ ਦਾ ਪਤਾਲ ਆ।
ਸਾਧ ਸੰਗਤ ਜੀ, ਦਾਸ ਨੇ ਕਿੰਨੇ ਕੁ ਇੱਕ ਰੂਪਨਗਰ ਦੀ ਸਾਧ ਸੰਗਤ ਜੀ ਆਪ ਜੀ ਨੂੰ ਰਿਕਾਰਡਿੰਗ ਭੇਜੀ ਸੀਗੀ ਗੁਰੂ ਦੇ ਪਿਆਰਿਓ, ਕਿ ਉਹ ਮਾਈ ਨੇ ਕਿਵੇਂ ਡਾਕਟਰਾਂ ਦੇ ਸਕੰਜੇ 'ਚੋਂ ਆਪਣੇ ਬੱਚੇ ਨੂੰ ਕੱਢਿਆ ਮੋਏ ਹੋਏ ਨੂੰ। ਸਾਧ ਸੰਗਤ ਜੀ, ਕੋਈ 2-4 ਸਾਸ ਲੈਂਦਾ ਸੀਗਾ, ਕਿਵੇਂ ਕੱਢ ਕੇ ਸਾਧ ਸੰਗਤ ਜੀ ਬਾਬਾ ਦੀਪ ਸਿੰਘ ਦੇ ਦਰਬਾਰ ਦੇ ਉੱਤੇ ਜਾ ਕੇ ਪਾਤਾ, ਲੈ ਆ ਬੈਠਾ ਮਹਾਰਾਜ ਜੀ ਪੁੱਤ ਤੇਰਾ, ਮਾਰ ਲਾ ਰੱਖ ਲਾ, ਭਾਵੇਂ ਮਹਾਰਾਜ ਤੇਰਾ ਹੀ ਹੈ। ਉੱਥੋਂ ਫਿਰ ਸਾਧ ਸੰਗਤ ਜੀ ਕਿਸ ਤਰ੍ਹਾਂ ਗੁਰੂ ਦੇ ਪਿਆਰਿਓ ਇੱਕ ਰਾਤ ਹੀ ਕੱਟੀ ਸਿਰਫ ਸਾਧ ਸੰਗਤ ਜੀ, ਇੱਕ ਰਾਤ। ਦੂਸਰੇ ਦਿਨ ਬੱਚਾ ਸਾਧ ਸੰਗਤ ਜੀ ਉਹੀ ਗੁਰੂ ਦੇ ਪਿਆਰਿਓ ਮੰਗ ਮੰਗ ਕੇ ਚੀਜ਼ਾਂ ਖਾਵੇ, ਮੈਂ ਉਹ ਖਿਡੌਣਾ ਲੈਣਾ, ਮੈਂ ਆਹ ਚੀਜ਼ ਖਾਣੀ ਆ, ਮੈਂ ਆਹ ਚੀਜ਼ ਖਾਣੀ ਆ। ਇਹ ਬਾਬਾ ਦੀਪ ਸਿੰਘ ਦੇ ਉੱਤੇ ਵਿਸ਼ਵਾਸ ਹੈ। ਅਗਰ ਸਹੀ ਗੱਲ ਦੇਖੀ ਜਾਵੇ ਤਾਂ ਸਾਧ ਸੰਗਤ ਜੀ ਧੰਨ ਧੰਨ ਬਾਬਾ ਨੰਦ ਸਿੰਘ ਜੀ ਨਾਨਕਸਰ ਵਾਲੇ, ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਧੰਨ ਧੰਨ ਬਾਬਾ ਨੰਦ ਸਿੰਘ ਜੀ ਨਾਨਕਸਰ ਵਾਲੇ ਸਾਧ ਸੰਗਤ ਜੀ ਬਖਸ਼ਾਂ ਕਰਦੇ ਨੇ, ਕਹਿੰਦੇ ਤੈਨੂੰ ਗੁਰੂ ਗ੍ਰੰਥ ਸਾਹਿਬ ਦੇ ਉੱਤੇ ਮਾਣ ਹੋਣਾ ਚਾਹੀਦਾ ਏ, ਗੁਰੂ ਗ੍ਰੰਥ ਸਾਹਿਬ ਦੇ ਉੱਤੇ ਮਾਣ ਹੋਣਾ ਚਾਹੀਦਾ। ਤੂੰ ਸੋਚ ਵੀ ਅੱਜ ਮੈਂ ਹੈ, ਕੱਲ੍ਹ ਮੇਰੇ ਲਈ ਦਿਨ ਚੜ੍ਹਨਾ, ਪਰ ਸਾਡੀ ਮੰਗ ਹੁੰਦੀ ਮਹਾਰਾਜ ਸਾਡੀ ਆਹ ਮੰਗ ਪੂਰੀ ਹੋ ਗਈ ਤਾਂ ਤੈਨੂੰ ਲੈ ਜਾਂਗੇ, ਨਹੀਂ ਤਾਂ ਨਹੀਂ ਲਿਜਾਂਦੇ ਅਸੀਂ। ਸਾਧ ਸੰਗਤ ਜੀ ਬਾਬਾ ਜੀ ਇੱਕ ਹੋਰ ਉਦਾਹਰਨ ਦਿੰਦੇ ਹੁੰਦੇ ਸਨ, ਕਹਿੰਦੇ ਭਾਈ ਤੇਰਾ ਘਰ ਭੀੜਾ ਨਾ, ਤੈਨੂੰ ਕੋਈ ਮੁਸ਼ਕਿਲ ਆ, ਤੂੰ ਆਪਦੇ ਮੁੰਡੇ ਨੂੰ ਬਾਹਰ ਭੇਜਣਾ ਜਾਂ ਕੋਈ ਹੋਰ ਕੀਤਾ ਕਰਾਇਆ ਕਿਸੇ ਦਾ, ਕੋਈ ਵੀ ਚੱਕਰ ਆ, ਕੋਈ ਖੁਸ਼ੀ ਦਾ, ਕੋਈ ਗਮੀ ਦਾ, ਤੇਰਾ ਭਾਵੇਂ ਘਰ ਭੀੜਾ ਅਤੇ ਚਾਹੇ ਤੂੰ ਕਿਰਾਏ 'ਤੇ ਰਹਿਣਾ। ਸਾਧ ਸੰਗਤ ਜੀ ਮੈਂ ਪਹਿਲਾਂ ਵੀ ਬੇਨਤੀ ਕੀਤੀ ਸੀ, ਪਿਆਰ ਵਾਲੇ ਜਿਹੜੇ ਹੈਗੇ ਉਹ ਗਲੀਆਂ ਦੇ ਵਿੱਚ ਟੈਂਟ ਲਵਾ ਕੇ ਸਾਧ ਸੰਗਤ ਜੀ ਦੀਵਾਨ ਵੀ ਲਵਾ ਦਿੰਦੇ ਆ ਅਤੇ ਗੁਰੂ ਦੇ ਪਿਆਰਿਓ ਉਹ ਸੁਖਮਨੀ ਸਾਹਿਬ ਦੇ ਜਾਪ ਵੀ ਕਰਵਾਉਂਦੇ ਆ। ਪਰ ਸਾਧ ਸੰਗਤ ਜੀ ਕਈਆਂ ਦੇ ਉੱਤੇ ਜਿਨ੍ਹਾਂ ਦੇ ਘਰ ਦੇ ਵਿੱਚ ਦਾਸ ਨੇ ਦੱਸਿਆ ਖੂਨ ਦੇ ਛਿੱਟੇ ਆ ਜਾਂਦੇ ਸਾਧ ਸੰਗਤ ਜੀ, ਉਹਨਾਂ ਦੀ ਬੁੱਧੀ ਦੇ ਉੱਤੇ ਇਹੋ ਜਿਹਾ ਅਸਰ ਹੋ ਜਾਂਦਾ ਸਾਧ ਸੰਗਤ ਜੀ, ਉਹ ਜਿਹੜੀ ਗੱਲ ਫੜ ਲੈਂਦੇ ਆ ਉਹ ਫੜ ਲੈਂਦੇ ਆ। ਨਹੀਂ ਜੀ ਮੇਰਾ ਪੁੱਤ ਪਹਿਲਾਂ ਤਾਂ ਬਾਹਰ ਨੂੰ ਜਾਵੇ ਫਿਰ ਇਹ ਕੰਮ ਕਰਾਂਗੇ, ਮੇਰੇ ਪੁੱਤ ਦਾ ਵੀਜ਼ਾ ਆ ਜਾਵੇ ਬਾਹਰ ਨੂੰ ਫਿਰ ਅਸੀਂ ਕਰਾਂਗੇ, ਸਾਡੀ ਆਹ ਜ਼ਰੂਰਤ ਪੂਰੀ ਹੋ ਜਾਵੇ, ਮੇਰੇ ਪੁੱਤਰ ਦਾ ਵਿਆਹ ਹੋ ਜਾਵੇ ਅਸੀਂ ਫਿਰ ਇਹ ਕੰਮ ਕਰਾਂਗੇ, ਜਾਂ ਅਸੀਂ ਘਰ ਭਾਲ ਕੇ ਫਿਰ ਕੰਮ ਕਰਾਂਗੇ। ਨਹੀਂ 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 ਨਹੀਂ, ਬਾਬਾ ਨੰਦ ਸਿੰਘ ਜੀ ਕਹਿੰਦੇ ਸਨ ਤਾਂ ਗੁਰੂ ਸਾਹਿਬ ਨੂੰ ਇੱਕ ਵਾਰੀ ਘਰੇ ਲੈ ਕੇ ਜਾ, ਸਾਲ ਦੀ ਸਾਲ ਹੀ ਲੈ ਜਾ ਕਰਨੀ ਤੇ ਇੱਕ ਵਾਰੀ ਘਰੇ ਲੈ ਕੇ ਜਾ। ਅਤੇ ਸਾਧ ਸੰਗਤ ਜੀ ਬਾਬਾ ਜੀ ਨਾਲ ਐਂ ਗੱਲਾਂ ਕਰ, ਗੁਰੂ ਗ੍ਰੰਥ ਸਾਹਿਬ ਜੀ, ਹੇ ਦਸਵੇਂ ਪਾਤਸ਼ਾਹ ਜੀ, ਆਹ ਦੇਖੋ ਮੇਰਾ ਛੋਟਾ ਜਿਹਾ ਘਰ ਹੈ ਬਾਬਾ ਜੀ, ਛੋਟਾ ਜਿਹਾ ਘਰ ਹੈ ਬਾਬਾ ਜੀ, ਐਂ ਗੁਜ਼ਾਰਾ ਕਰਦੇ ਹਾਂ। ਸਾਧ ਸੰਗਤ ਜੀ ਮੇਰੇ ਵਰਗਾ ਤਾਂ ਗੁਰੂ ਦੇ ਪਿਆਰਿਓ ਦੁੱਧ ਦਾ ਗਲਾਸ ਪੀ ਕੇ ਡਕਾਰ ਮਾਰ ਦਿੰਦੇ ਆ, ਭੁੱਲ ਜਾਂਦੇ ਆ, ਪਰ ਗੁਰੂ ਗ੍ਰੰਥ ਸਾਹਿਬ ਜੀ ਜਿੱਥੇ ਜਿਹੜੇ ਘਰ ਦੇ ਵਿੱਚ ਜਾ ਵੜਦੇ ਆ, ਉਹ ਤੇਰਾ ਸਾਧ ਸੰਗਤ ਜੀ ਗਰੀਬੀ ਵੇਖ ਕੇ ਗੁਰੂ ਦੇ ਪਿਆਰਿਓ, ਉਹ ਸਾਧ ਸੰਗਤ ਜੀ ਤੇਰਾ ਪਿਆਰ ਵੇਖ ਕੇ ਗੁਰੂ ਦੇ ਪਿਆਰਿਓ, ਉਹਨਾਂ ਨੂੰ ਤਾਂ ਸਾਧ ਸੰਗਤ ਜੀ ਤੂੰ ਚਾਹੇ ਪਾਣੀ ਫੋਕੇ ਪਾਣੀ ਦਾ ਗਲਾਸ, ਤਾਜ਼ੇ ਪਾਣੀ ਦਾ ਗਲਾਸ ਹੀ ਰੱਖਦੀ, ਉਹ ਵੀ ਸਾਧ ਸੰਗਤ ਜੀ ਤੇਰਾ ਦੁੱਧ ਦੇ ਉੱਤੋਂ ਖਾਲਸਾ ਜੀ ਪ੍ਰਵਾਨ ਕਰਨਗੇ, ਮਾਫ ਕਰਨਾ ਸਾਧ ਸੰਗਤ ਜੀ, ਦੁੱਧ ਤੋਂ ਵੀ ਉੱਤੇ ਪ੍ਰਵਾਨ ਕਰਨਗੇ। ਅਤੇ ਫਿਰ ਸਾਧ ਸੰਗਤ ਜੀ ਜਦੋਂ ਗੁਰੂ ਗ੍ਰੰਥ ਸਾਹਿਬ ਦੇ ਚਰਨ ਪੈ ਗਏ ਅਤੇ ਉਦੋਂ ਬਾਅਦ ਦੇ ਵਿੱਚ ਤੂੰ ਇੱਕ ਸਾਲ ਬਾਅਦ ਵੇਖੀ ਵੀ ਤੇਰਾ ਉਹੀ ਘਰ ਹੈ, ਉਹੀ ਤੇਰਾ ਚਾਲ ਚੱਲਣਾ।
ਸਾਧ ਸੰਗਤ ਜੀ, ਇਹ ਕੋਈ ਸੇਵਾ ਲੈਣੀ ਹੁੰਦੀ ਹੈ। ਹੁਣ ਜਿਹਦੇ ਸਾਧ ਸੰਗਤ ਜੀ ਮੁੰਡਿਆਂ ਨੇ ਬਾਹਰ ਨੂੰ ਜਾਣਾ ਗੁਰੂ ਦੇ ਪਿਆਰਿਓ, ਇਹ ਵੀ ਦਾਸ ਕੋਲੇ ਆਉਂਦੀਆਂ, ਸੱਚੇ ਪਾਤਸ਼ਾਹ ਕਿਰਪਾ ਕਰਨ। ਕੀ ਪਤਾ ਬਾਬਾ ਜੀ ਨੇ ਉਹਨਾਂ ਦੇ ਕੋਲੋਂ ਸੇਵਾ ਲੈ ਕੇ ਉਹਨਾਂ ਦੇ ਪੁੰਨ ਬਣਾ ਕੇ ਗੁਰੂ ਦੇ ਪਿਆਰਿਓ ਫੇਰ ਹੀ ਬਾਬਾ ਜੀ ਨੇ ਭੇਜਣਾ ਹੋਊਗਾ। ਉਹਨਾਂ ਦੇ ਨਾਲ ਸਾਧ ਸੰਗਤ ਜੀ ਉਹਦਾ ਕਿਉਂ ਨਹੀਂ ਉਹਨਾਂ ਦੇ ਚਾਂਸ ਬਣਦੇ, ਜਾਂ ਉਹਨਾਂ ਦੇ ਨਾਲ ਸਾਧ ਸੰਗਤ ਜੀ ਉੱਥੇ ਕੁਛ ਘਟਨਾ ਹੋਣੀ ਹੋਣੀ ਹੈ। ਔਰ ਦੂਸਰਾ ਨੰਬਰ ਸਾਧ ਸੰਗਤ ਜੀ, ਜਿਹਦੇ ਘਰ ਦੇ ਵਿੱਚ ਖੂਨ ਦੇ ਛਿੱਟੇ ਜਾ ਵੜਦੇ ਸਾਧ ਸੰਗਤ ਜੀ, ਓਨਾ ਚਿਰ ਕਿਤੇ ਵੀ ਕਿਰਪਾ ਨਹੀਂ ਹੁੰਦੀ ਸਾਧ ਸੰਗਤ ਜੀ, ਚਾਹੇ ਤੁਸੀਂ ਜਿੰਨਾ ਚਿਰ ਮਰਜ਼ੀ ਰੱਖ ਲਓ। ਪਰ ਦਾਸ ਦੀ ਸਾਧ ਸੰਗਤ ਜੀ ਅਰਦਾਸ ਹੁੰਦੀ, ਸੱਚੇ ਪਾਤਸ਼ਾਹ ਮਹਾਰਾਜ ਜਿਹੜਾ ਵੀ ਤੈਨੂੰ ਖੰਡੇ ਵਾਲਿਆ ਪਿਆਰ ਕਰਦਾ ਬਾਬਾ ਜੀ, ਉਹਦੇ ਵੱਲੋਂ ਖੁਸ਼ੀ ਦਾ ਸੁਨੇਹਾ ਹੀ ਆਵੇ। ਕਈ ਕਹਿੰਦੇ ਸਾਧ ਸੰਗਤ ਜੀ ਆਪਦੇ ਮਨ ਦੇ ਵਿੱਚ ਈਰਖਾ ਹੁੰਦਾ, ਲੈ ਬਾਬਾ ਵੱਡਾ ਇਹ ਆਪ ਹੀ ਆ ਗਿਆ, ਸ਼ਾਇਦ ਮੈਂ ਹੀ ਬਾਬਾ ਦੀਪ ਸਿੰਘ ਜੀ ਨੂੰ ਮੰਨਦਾ, ਹੋਰ ਕੋਈ ਮੰਨਦਾ ਹੀ ਨਹੀਂ, ਅਸੀਂ ਭੇਜ ਕੇ ਵੇਖਾਂਗੇ, ਅਸੀਂ ਐਂ ਕਰਕੇ ਵੇਖਾਂਗੇ। ਨਾ ਭਾਈ, ਜਦੋਂ ਤੁਹਾਨੂੰ ਪਰਿਵਾਰ ਹੀ ਬਣਾ ਲਿਆ ਭਾਈ, ਪਰਿਵਾਰ ਨਾਲ ਝਗੜਾ ਕਾਹਤੋਂ ਕਰਨਾ ਹੈ? ਕਿਹੜਾ ਸਾਧ ਸੰਗਤ ਜੀ ਜੋ ਬਾਬਾ ਦੀਪ ਸਿੰਘ ਜੀ ਨੂੰ ਮੰਨਣ ਵਾਲਾ, ਗੁਰਬਾਣੀ ਪੜ੍ਹਨ ਵਾਲਾ ਖਾਲਸਾ ਜੀ, ਕਿਹੜਾ ਅਸੀਂ ਅਰਦਾਸ ਕਰਦੇ ਹਾਂ ਤੁਹਾਡੀ ਕਿ ਤੁਹਾਡੇ ਕਾਮਨਾ ਪੂਰੀਆਂ ਨਾ ਹੋਣ? ਅਸੀਂ ਤਾਂ ਦੋ ਟਾਈਮ ਅਰਦਾਸ ਬੇਨਤੀ ਕਰਦੇ ਹਾਂ, ਕਿਉਂਕਿ ਸਾਧ ਸੰਗਤ ਜੀ ਜਦੋਂ ਕਾਮਨਾ ਪੂਰੀ ਹੋ ਗਈ, ਤੁਸੀਂ ਬਾਬਾ ਦੀਪ ਸਿੰਘ ਜੀ ਨੂੰ ਤਾਂ ਧੰਨ ਕਹੋਗੇ ਨਾ। ਚਲੋ ਸਾਨੂੰ ਤਾਂ ਲੋਲਿਆਂ ਨੂੰ ਖਾਲਸਾ ਜੀ ਤੁਸੀਂ ਕੀ ਕਰਨਾ, ਸਾਡਾ ਤਾਂ ਗੁਣ ਕੀ ਪਾਉਣਾ, ਬਾਬਾ ਦੀਪ ਸਿੰਘ ਜੀ ਨੂੰ ਤਾਂ ਧੰਨ ਕਹੋਗੇ ਨਾ। ਸਾਨੂੰ ਇੰਨੀ ਖੁਸ਼ੀ ਆ ਕਿ ਸਾਡੇ ਬਾਬਾ ਦੀਪ ਸਿੰਘ ਜੀ ਨੂੰ ਕੋਈ ਧੰਨ ਕਹਿ ਦੇਵੇ, ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਪਰ ਗੁਰੂ ਦੇ ਪਿਆਰਿਓ, ਜੋ ਸ਼ਹੀਦਾਂ ਸਿੰਘਾਂ ਦੇ ਨਾਲ ਵਿਚਾਰ ਹੁੰਦੀਆਂ ਸਾਧ ਸੰਗਤ ਜੀ, ਵਿਚਾਰਾਂ ਹੁੰਦੀਆਂ ਗੁਰੂ ਦੇ ਪਿਆਰਿਓ, ਬਾਬਾ ਨੰਦ ਸਿੰਘ ਦੇ ਨਾਲ ਵਿਚਾਰਾਂ ਹੁੰਦੀਆਂ ਕਿ ਜਿਹਦੇ ਘਰ ਦੇ ਵਿੱਚ ਸਾਧ ਸੰਗਤ ਜੀ ਖੂਨ ਦੇ ਛਿੱਟੇ ਆ ਜਾਂਦੇ ਆ, ਉਹ ਸਾਧ ਸੰਗਤ ਜੀ ਬਸ ਆਪਣੀ ਜ਼ਿੰਦਗੀ ਲੰਘਾ ਲਊਗਾ, ਆਪਣਾ ਟਾਈਮ ਲੰਘਾ ਲਊਗਾ। ਮੇਰੇ ਬਾਬਾ ਦੀਪ ਸਿੰਘ ਜੀ, ਮੇਰੇ ਬਾਬਾ ਦੀਪ ਸਿੰਘ ਜੀ। ਗੁਰੂ ਦੇ ਪਿਆਰਿਓ, ਤੂੰ ਇਹ ਕਹਿ ਵੀ ਬਾਬਾ ਜੀ ਹੋ ਸਕਦਾ ਤੁਸੀਂ ਮੇਰੇ ਪੁੱਤ ਤੋਂ ਸੇਵਾ ਲੈ ਕੇ ਬਾਬਾ ਜੀ ਨੂੰ ਫੇਰ ਹੀ ਬਾਹਰ ਭੇਜੋਗੇ ਤੁਸੀਂ। ਕਿ ਕੋਈ ਵੀ ਸਾਧ ਸੰਗਤ ਜੀ ਕਾਮਨਾ ਹੈ, ਆਪਣਾ ਘਰ ਵਿਖਾਓ। ਹੁਣ ਜਿਨ੍ਹਾਂ ਨੇ ਸਾਧ ਸੰਗਤ ਜੀ ਕਿਰਾਏ 'ਤੇ ਗੁਰੂ ਦੇ ਪਿਆਰੋ ਰਹਿੰਦੇ ਵਿਚਾਰੇ, ਉਹ ਟੈਂਟ ਲਾ ਲਾ ਕੇ ਸਾਧ ਸੰਗਤ ਜੀ ਕਰਵਾ ਦਿੰਦੇ ਆ, ਵੱਡੇ ਵੱਡੇ ਦੀਵਾਨ ਕਰਵਾ ਦਿੰਦੇ ਆ, 50-50 ਹਜ਼ਾਰਾਂ ਦਾ ਸਾਧ ਸੰਗਤ ਜੀ ਇਕੱਠ ਹੋ ਜਾਂਦਾ ਗੁਰੂ ਦੇ ਪਿਆਰੋ। ਉਹ ਵੀ ਸਾਧ ਸੰਗਤ ਜੀ ਬਾਅਦ ਦੇ ਵਿੱਚ ਨਾਲੇ ਪੈਸੇ ਇਕੱਠੇ ਹੋ ਜਾਂਦੇ ਆ, ਕਿੰਨੀ ਉਹਨਾਂ ਦੇ ਅੰਦਰ ਸ਼ਰਧਾ ਭਰੀ ਆ। ਇਸ ਕਰਕੇ ਬਾਬਾ ਆਨੰਦ ਸਿੰਘ ਜੀ ਕਹਿੰਦੇ ਹੁੰਦੇ ਸਨ, ਭਾਈ ਤੂੰ ਗੁਰੂ ਗ੍ਰੰਥ ਸਾਹਿਬ ਨੂੰ ਘਰ ਦੇ ਵਿੱਚ ਲੈ ਜਾ ਅਤੇ ਗੁਰੂ ਦੇ ਪਿਆਰਿਓ ਮਾਲਕ ਕਿਰਪਾ ਕਰ ਦੇਣਗੇ। ਸਾਧ ਸੰਗਤ ਜੀ ਇਸ ਤਰ੍ਹਾਂ ਹੀ ਕਰਕੇ ਬਾਬਾ ਦੀਪ ਸਿੰਘ ਜੀ ਸੱਚੇ ਪਾਤਸ਼ਾਹ ਮਹਾਰਾਜ ਜੀ ਕਿਰਪਾ ਕਰਨ ਸਾਡੇ 'ਤੇ, ਜਿਵੇਂ ਉਹਨਾਂ ਦਾ ਦਰਬਾਰ ਸਜਾਇਆ ਸਾਧ ਸੰਗਤ ਜੀ, ਉਹਨਾਂ ਦੇ ਦਰਬਾਰ ਦੇ ਵਿੱਚ ਸਾਧ ਸੰਗਤ ਜੀ ਕੋਈ ਵੀ ਖਾਲੀ ਨਹੀਂ ਜਾਂਦਾ ਗੁਰੂ ਦੇ ਪਿਆਰਿਓ। ਸਾਧ ਸੰਗਤ ਜੀ ਮੈਨੂੰ ਯਾਦ ਆਇਆ ਗੁਰੂ ਦੇ ਪਿਆਰਿਓ, ਅੱਜ ਆਪਾਂ ਥੋੜ੍ਹੀ ਜਿਹੀ ਵਿਚਾਰ ਕਰਨੀ ਹੈ। ਸਾਧ ਸੰਗਤ ਜੀ ਇਹ ਵਿਚਾਰ ਗੁਰੂ ਦੇ ਪਿਆਰਿਓ ਬਾਬਾ ਆਨੰਦ ਸਿੰਘ ਜੀ ਨੇ ਸੁਮੱਤ ਦਿੱਤੀ ਹੈ। ਸਾਧ ਸੰਗਤ ਜੀ ਕਈ ਲੋਕ ਇਹੋ ਜਿਹੇ ਆ ਸਾਧ ਸੰਗਤ ਜੀ, ਬਾਪੂ ਦੇ ਉੱਤੇ ਪੂਰਾ ਵਿਸ਼ਵਾਸ ਰੱਖਣ, ਗੁਰੂ ਗ੍ਰੰਥ ਸਾਹਿਬ ਦੇ ਉੱਤੇ ਵਿਸ਼ਵਾਸ ਰੱਖਣ, ਪ੍ਰਗਟ ਕਰਕੇ ਜਾਣਨ ਸਾਧ ਸੰਗਤ ਜੀ। ਗੁਰੂ ਦੇ ਪਿਆਰਿਓ, ਕਈਆਂ ਨੂੰ ਸਾਧ ਸੰਗਤ ਜੀ ਦੇਖਿਆ ਘਰ ਦੇ ਵਿੱਚ ਕੋਠੀਆਂ ਪੈਂਦੀਆਂ ਜਾਂ ਕੋਈ ਦੁਕਾਨਾਂ ਦੇ ਉੱਤੇ ਸਾਧ ਸੰਗਤ ਜੀ ਲੇਬਰ ਰੱਖੀ ਹੈ, ਮਜ਼ਦੂਰ ਰੱਖੇ ਆ, ਸਾਧ ਸੰਗਤ ਜੀ ਕੰਮ ਕਰਨ ਵਾਲੇ ਰੱਖੇ ਆ। ਗੁਰੂ ਦੇ ਪਿਆਰਿਓ, ਸਾਧ ਸੰਗਤ ਜੀ ਕਈ ਜਗ੍ਹਾ 'ਤੇ ਦੇਖਿਆ ਸੰਗਤ ਭੁਗਤਦੀ ਹੈ, ਗੁਰੂ ਸਾਹਿਬ ਜੀ ਸੱਚੇ ਪਾਤਸ਼ਾਹ ਬਖਸ਼ਿਸ਼ਾਂ ਕਰਨ, ਫੋਨ ਕਰਦੀ ਹੈ ਅਤੇ ਬਾਬਾ ਜੀ ਦਿਖਾਉਂਦੇ ਸਾਧ ਸੰਗਤ ਜੀ ਜਿਹੜੇ ਸਾਨੂੰ ਸਾਧ ਸੰਗਤ ਜੀ ਮਾਲਕ ਬਣਾਉਂਦੇ ਆ, ਅਸੀਂ ਉਹਨਾਂ ਨੂੰ ਪੁੱਛਦੇ ਤੱਕ ਨਹੀਂ ਗੇ। ਅਤੇ ਸਾਧ ਸੰਗਤ ਜੀ ਕੰਮ ਕਰਵਾਈ ਜਾਣਾ, ਕੰਮ ਕਰਵਾਈ ਜਾਣਾ ਮਾਲਕਾਂ ਨੇ, ਮੁੜ ਕੇ ਸਾਧ ਸੰਗਤ ਜੀ ਉਹਨਾਂ ਦੀਆਂ ਦਿਹਾੜੀਆਂ ਕੱਟਣੀਆਂ, ਉਹਨਾਂ ਦੇ ਤਨਖਾਹ ਨਹੀਂ ਪੂਰੀ ਦੇਣੀ। ਅਤੇ ਬਾਬਾ ਨੰਦ ਸਿੰਘ ਦੇ ਬਚਨ ਸਾਧ ਸੰਗਤ ਜੀ ਇਸ ਤਰ੍ਹਾਂ ਕਰਕੇ ਆਉਂਦੇ ਆ, ਗੁਰੂ ਸਾਹਿਬ ਜੀ ਬਖਸ਼ਿਸ਼ਾਂ ਕਰਦੇ ਆ। ਬਾਬਾ ਜੀ ਕਹਿੰਦੇ ਭਾਈ ਜਿਹੜੇ ਮਜ਼ਦੂਰ ਦੀ ਖੂਨ ਪਸੀਨਾ ਕਰਕੇ ਉਹਨੇ ਕਮਾਈ ਕੀਤੀ ਹੈ, ਉਹਦੀ ਕਿਸੇ ਨੇ ਮਿਹਨਤ ਰੱਖੀ ਹੈ, ਉਹਦਾ ਕਿਸੇ ਨੇ ਸਾਧ ਸੰਗਤ ਜੀ ਤਨਖਾਹ ਰੱਖੀ ਹੈ ਉਹਦੀ ਗੁਰੂ ਦੇ ਪਿਆਰਿਓ। ਅਤੇ ਬਾਬਾ ਆਨੰਦ ਸਿੰਘ ਜੀ ਕਹਿੰਦੇ ਸਨ ਉਹਦੇ ਪੈਸੇ ਫਿਰ ਹਸਪਤਾਲਾਂ ਦੇ ਵਿੱਚ ਜਾ ਜਾ ਕੇ ਨਿਕਲਦੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਹਸਪਤਾਲਾਂ ਦੇ ਵਿੱਚ ਜਾ ਜਾ ਕੇ ਨਿਕਲਦੇ ਆ। ਇੱਕ ਗੁਰੂ ਦੇ ਪਿਆਰਿਓ ਬਾਬਾ ਜੀ ਹੋਰ ਸੁਮੱਤ ਦਿੰਦੇ ਹੁੰਦੇ ਸਨ। ਗੁਰੂ ਦੇ ਪਿਆਰਿਓ, ਪਹਿਲਾਂ ਵੀ ਦਾਸ ਨੇ ਜ਼ਿਕਰ ਕੀਤਾ ਗੁਰੂ ਦੇ ਪਿਆਰਿਓ, ਸਾਧ ਸੰਗਤ ਜੀ ਬਹੁਤ ਸਾਰੇ ਜੀਵ ਆ ਗੁਰੂ ਦੇ ਪਿਆਰਿਓ ਜਿਹੜੇ ਛੋਟੇ ਛੋਟੇ ਸਾਧ ਸੰਗਤ ਜੀ ਜਾਨਵਰ, ਚਿੜੀਆਂ, ਕਬੂਤਰ ਲਾ ਲਓ ਸਾਧ ਸੰਗਤ ਜੀ, ਚਿੜੀਆਂ ਲਾ ਲਓ ਸਾਧ ਸੰਗਤ ਜੀ, ਖਰਗੋਸ਼ ਲਾ ਲਓ, ਬਹੁਤ ਸਾਰੇ ਜਾਨਵਰ ਆਪ ਜੀ ਦੇਖਦੇ ਹੋ ਦੁਕਾਨਾਂ ਦੇ ਵਿੱਚ ਬੰਦ ਕੀਤੇ ਹੁੰਦੇ ਆ ਗੁਰੂ ਦੇ ਪਿਆਰਿਓ, ਪਿੰਜਰਿਆਂ ਵਿੱਚ ਬੰਦ ਕੀਤੇ ਹੁੰਦੇ ਆ। ਅਤੇ ਸਾਧ ਸੰਗਤ ਜੀ ਪਿੰਜਰਿਆਂ ਦੇ ਵਿੱਚ ਬੰਦ ਕਰਕੇ ਸਾਧ ਸੰਗਤ ਜੀ ਫਿਰ ਉਹਨਾਂ ਨੂੰ ਵੇਚਦੇ ਆ, ਚਿੜੀਆਂ ਵੇਚਦੇ ਆ ਰੰਗ ਬਿਰੰਗੀਆਂ ਸਾਧ ਸੰਗਤ ਜੀ, ਕੋਈ ਹੋਰ ਜਾਨਵਰ ਵੇਚਦੇ ਆ, ਉਹਨਾਂ ਤੋਂ ਪੈਸੇ ਲੈਂਦੇ ਆ। ਅਤੇ ਸਾਧ ਸੰਗਤ ਜੀ ਇਹ ਬਾਬਾ ਆਨੰਦ ਸਿੰਘ ਜੀ ਕਹਿੰਦੇ ਹੁੰਦੇ ਸਨ ਭਾਈ ਅਗਲਾ ਜਨਮ ਉਹਦਾ ਇਹੋ ਜਿਹਾ ਹੋਊਗਾ ਵੀ ਉਹ ਜੇਲ੍ਹਾਂ ਦੇ ਵਿੱਚ ਹੀ ਰਹੂਗਾ, ਅਗਲਾ ਜਨਮ ਜੇਲ੍ਹਾਂ ਵਿੱਚ ਰਹੂਗਾ। ਦਾਸ ਨੇ ਖਾਲਸਾ ਜੀ ਇਹੋ ਜਿਹੇ ਵੀ ਬੰਦੇ ਦੇਖੇ ਜਿਹੜੇ ਅੰਮ੍ਰਿਤਧਾਰੀ ਬੰਦੇ ਆ, ਜਿਨ੍ਹਾਂ ਦੇ ਸ੍ਰੀ ਸਾਹਿਬ ਪਾਏ ਆ ਸਾਧ ਸੰਗਤ ਜੀ ਡੇਢ ਡੇਢ ਗਿੱਠ ਦੇ, ਉਹ ਵੀ ਇਹ ਕੰਮ ਦੇ ਵਿੱਚ ਪੈ ਗਏ। ਜਾਨਵਰਾਂ ਨੂੰ ਕੈਚ ਕਰਨਾ ਇੰਨੀ ਗਰਮੀ ਦੇ ਵਿੱਚ ਸਾਧ ਸੰਗਤ ਜੀ ਪਿੰਜਰਿਆਂ ਵਿੱਚ ਤਾੜ ਕੇ ਰੱਖਣਾ, ਸਾਧ ਸੰਗਤ ਜੀ ਨਾ ਉੱਡ ਸਕੇ ਨਾ ਕਿਸੇ ਪਾਸੇ ਜਾ ਸਕੇ। ਅਤੇ ਗੁਰੂ ਦੇ ਪਿਆਰਿਓ ਕਈ ਮੈਂ ਇਹੋ ਜਿਹੇ ਦੇਖੇ ਸਾਧ ਸੰਗਤ ਜੀ, ਆਪਦੀਆਂ ਅੱਖਾਂ ਦੇ ਨਾਲ ਦੇਖੇ ਸਾਧ ਸੰਗਤ ਜੀ, ਲੈ ਕੇ ਖਾਲਸਾ ਜੀ 10-10 20-20 ਹਜ਼ਾਰ ਰੁਪਈਆ ਗੁਰੂ ਦੇ ਪਿਆਰਿਓ ਅਤੇ ਪਿੰਜਰੇ ਵਾਲੇ ਕੋਲੇ ਜਾ ਵੜਨਾ। ਹਾਂ ਵੀ ਆਹ ਚਿੜੀਆਂ ਕਿੰਨੀਆਂ ਤੇਰੇ ਕੋਲੇ? ਇਹ ਜੀ ਮੇਰੇ ਕੋਲੇ 50 ਚਿੜੀਆਂ। ਕਿੰਨੇ ਦੀਆਂ ਦੇਣੀਆਂ? ਇਹ ਜੀ ਮੈਂ 2000 ਦੀਆਂ ਦੇ ਦੂੰਗਾ। ਲਿਆ ਆਹ ਚੱਕ ਤੂੰ 2000 ਰੁਪਈਆ ਚੱਕ ਨਗਦ। ਲਓ ਜੀ, ਉਹ ਸਾਧ ਸੰਗਤ ਜੀ ਇੱਕ ਇੱਕ ਚਿੜੀ ਫੜ ਕੇ ਮੱਥੇ ਨੂੰ ਲਾ ਕੇ ਸਾਧ ਸੰਗਤ ਜੀ ਆਪਦੇ ਨੂੰ ਅਤੇ ਉਹਨਾਂ ਨੂੰ ਛੱਡੀ ਜਾਂਦਾ ਬਾਹਰ, ਆਜ਼ਾਦ ਕਰਵਾਈ ਜਾਂਦਾ, ਉਹਨਾਂ ਨੂੰ ਛੱਡੀ ਜਾਂਦਾ। ਗੁਰੂ ਦੇ ਪਿਆਰੇ ਦੂਜੀ ਚਿੜੀ ਫੜ ਲਈ, ਹਾਂ ਵੀ ਆਹ ਕਬੂਤਰ ਕਿਵੇਂ ਆ? ਇਹ ਜੀ ਕਬੂਤਰ ਮੈਂ 150-150 ਰੁਪਏ ਦਾ ਦਿੰਦਾ, 250 ਦਾ ਦਿੰਦਾ, ਮੈਂ ਆਹ 1100 ਦਾ ਦਿੰਦਾ। ਬਣਾ ਲਏ ਸਾਰੇ ਪੈਸੇ, ਸਾਰੇ ਕਬੂਤਰ ਕਿੱਥੇ? ਲਿਆ ਫੜਾ ਵੀ, ਆਹ ਚੱਕ ਪੈਸੇ ਪਹਿਲਾਂ, ਸਾਰੇ ਕਬੂਤਰ ਛੁਡਾ ਤੇ।
ਸਾਧ ਸੰਗਤ ਜੀ, ਇੱਧਰ ਪੁੰਨਾਂ ਦੀ ਵੀ ਸਾਧ ਸੰਗਤ ਜੀ ਕੋਈ ਕਮੀ ਨਹੀਂ ਅਤੇ ਪਾਪੀਆਂ ਦੀ ਵੀ ਕਮੀ ਨਹੀਂ। ਅਤੇ ਦੂਸਰੇ ਦਿਨ ਸਾਧ ਸੰਗਤ ਜੀ ਉਹਨੇ ਜਿੰਨੇ ਪੈਸੇ ਵੱਟੇ ਆ, ਅਤੇ ਦੂਸਰੇ ਸਾਧ ਸੰਗਤ ਜੀ ਜਾ ਕੇ ਨਹੀਂ ਤਾਂ ਤੀਸਰੇ ਦਿਨ ਜਾ ਕੇ ਉਹਦਾ ਪਿੰਜਰਾ ਖਾਲਸਾ ਜੀ ਅੱਗੇ ਦੇ ਨਾਲੋਂ ਵੀ ਭਰਿਆ ਜ਼ਿਆਦਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਇੱਕ ਪਾਸੇ ਸਾਧ ਸੰਗਤ ਜੀ ਉਹਨੇ ਸਾਰੇ ਜਾਨਵਰ ਛੁਡਵਾ ਤੇ, ਅਤੇ ਸਾਧ ਸੰਗਤ ਜਿਹਦੇ ਜਾਨਵਰ ਛੁਡਵਾਏ ਸੀਗੇ ਦੁਕਾਨਦਾਰ ਨੇ ਖਾਲਸਾ ਜੀ, ਜੇ 150 ਜਾਨਵਰ ਸੀਗਾ ਅਤੇ ਖਾਲਸਾ ਜੀ 300 ਲਿਆ ਕੇ ਜਾਨਵਰ ਉਹਦੇ ਵਿੱਚ ਪਾਲਿਆ। ਬਈ ਇਹ ਕੰਮ ਕਰਨੋਂ ਹਟਣਾ ਨਹੀਂ ਅਸੀਂ ਤਾਂ, ਅਗਲਾ ਜਨਮ ਸਾਡਾ ਜਿਹੜਾ ਨਰਕਾਂ ਦੇ ਵਿੱਚ ਹੋਵੇ, ਜਿੱਥੇ ਮਰਜ਼ੀ ਹੋਵੇ, ਅਸੀਂ ਇਹ ਕਰਤੂਤਾਂ ਕਰਨੋਂ ਹਟਣਾ ਨਹੀਂ ਗਾ। ਪਰ ਉੱਥੇ ਖਾਲਸਾ ਜੀ ਉਸ ਭਾਈ ਤੋਂ, ਉਸ ਗਿਆਨੀ ਤੋਂ, ਉਸ ਪਿਆਰੇ ਤੋਂ ਸਿੱਖਿਆ ਨਹੀਂ ਲਈ ਵੀ ਇਹਨੇ ਘੱਟ ਤੋਂ ਘੱਟ 10,000 ਰੁਪਈਆ ਖਰਚਦਾ, 15,000 ਰੁਪਈਆ ਖਰਚਦਾ, ਸਾਡੇ ਸਾਰੇ ਜਾਨਵਰ ਹੀ ਘਰੇ ਨਹੀਂ ਲੱਗਿਆ, ਇਹਨੇ ਛੁਡਵਾ ਤੇ, ਆਜ਼ਾਦ ਕਰਵਾ ਤੇ। ਇਸ ਕਰਕੇ ਗੁਰੂ ਦੇ ਪਿਆਰਿਓ, ਅਸੀਂ ਕਿਹੜੇ ਗੁਰੂ ਨੂੰ ਮੰਨਦੇ ਹਾਂ ਸਾਧ ਸੰਗਤ ਜੀ? ਸਾਡਾ ਗੁਰੂ ਕੌਣ ਆ, ਸਾਡਾ ਪੀਰ ਕੌਣ ਆ? ਸੱਚੇ ਪਾਤਸ਼ਾਹੀ ਕਿਰਪਾ ਕਰਨ ਕਿਹੜੇ ਦੇਵੀ ਦੇਵਤੇ ਨੂੰ ਮੰਨਦੇ ਹਾਂ ਸਾਧ ਸੰਗਤ ਜੀ ਅਸੀਂ? ਫਿਰ ਉਹਨਾਂ ਦੇਵੀ ਦੇਵਤਿਆਂ ਦੇ ਵਿੱਚੋਂ ਹੋਵਾਂਗੇ, ਭਾਵੇਂ ਸਾਡੇ ਕਿਰਪਾਨ ਪਾਈ ਆ, ਭਾਵੇਂ ਅਸੀਂ ਕਿਹੋ ਜਿਹੇ ਵੀ ਹਾਂ, ਭਾਵੇਂ ਸਿੱਖ ਹਾਂ ਅਸੀਂ ਸਾਧ ਸੰਗਤ ਜੀ, ਉਹਨਾਂ ਦੇਵੀ ਦੇਵੀਆਂ ਚੋਂ ਵਿੱਚ ਹੋਵਾਂਗੇ ਸਾਧ ਸੰਗਤ ਜੀ, ਜਿਹੜੇ ਭੈਰੋ ਵਰਗੇ ਸਾਧ ਸੰਗਤ ਜੀ, ਜਾਂ ਕਿ ਹੋਰ ਸਾਧ ਸੰਗਤ ਜੀ ਜਿਹੜੇ ਬਲੀਆਂ ਲੈਂਦੇ ਆ ਗੁਰੂ ਦੇ ਪਿਆਰਿਓ, ਫਿਰ ਉਹਨਾਂ ਦੀ ਗਿਣਤੀ 'ਚ ਹੋਵਾਂਗੇ। ਫਿਰ ਕਿਰਪਾਨ ਵੱਲ, ਸ੍ਰੀ ਸਾਹਿਬ ਵੱਲ ਨਹੀਂ ਤੇਰੀ ਵੱਲ ਵੇਖ ਸਕਦੇ ਗੇ। ਗੁਰੂ ਦੇ ਪਿਆਰਿਓ, ਤੂੰ ਇਹ ਵਾਅਦਾ ਕਰ, ਤੂੰ ਕੋਈ 4-5 ਆਦਮੀ ਮਿਲ ਕੇ ਕੋਈ ਪੈਸੇ ਪਾ ਕੇ ਉਹਨਾਂ ਨੂੰ ਖਾਲਸਾ ਜੀ ਯਾਦ ਕਰਾਓ, ਇਹ ਦੁਕਾਨਾਂ ਵੀ ਬੰਦ ਕਰਾਓ ਸਾਧ ਸੰਗਤ ਜੀ। ਪਹਿਲੀ ਗੱਲ ਤਾਂ ਇਹ ਆ, ਅੱਜ ਤੁਸੀਂ ਉਹਨਾਂ ਨੂੰ ਯਾਦ ਕਰਾਉਂਦੇ ਸਾਧ ਸੰਗਤ ਜੀ, ਇੱਕ ਦੇ ਕੋਲੇ ਗੁਰੂ ਸਾਹਿਬ ਜੀ ਬਖਸ਼ਿਸ਼ਾਂ ਕਰਨ ਗੁਰੂ ਦੇ ਪਿਆਰਿਓ 500 ਜਾਨਵਰ ਤਾੜਿਆ ਹੋਇਆ, 500 ਜਾਨਵਰ ਸਾਧ ਸੰਗਤ ਜੀ ਤੁਸੀਂ 30,000 ਰੁਪਈਆ ਦੇ ਕੇ ਸਾਧ ਸੰਗਤ ਜੀ ਆਜ਼ਾਦ ਕਰਵਾ ਤਾ। ਦੂਸਰੇ ਦਿਨ ਦੇਖੋ ਸਾਧ ਸੰਗਤ ਜੀ ਉਹਦੇ ਕੋਲੇ 5 ਦੀ ਬਜਾਏ ਸਾਧ ਸੰਗਤ ਜੀ ਕੋਈ 10,000, ਮਾਫ ਕਰਨਾ ਸਾਧ ਸੰਗਤ ਜੀ, 10,000 ਜਾਨਵਰ ਹੋਊਗਾ। ਸਾਧ ਸੰਗਤ ਜੀ ਉਹ ਦੁਕਾਨਾਂ ਹੀ ਬੰਦ ਕਰਾਓ ਗੁਰੂ ਦੇ ਪਿਆਰਿਓ, ਜਿੱਥੇ ਜਾਨਵਰਾਂ ਨੂੰ ਉਹਨਾਂ ਨੂੰ ਇੱਕ ਜੇਲ੍ਹ ਸਮਝ ਕੇ ਸਾਧ ਸੰਗਤ ਜੇਲ੍ਹ ਬਣਾਇਆ ਜਾਂਦਾ ਸਾਧ ਸੰਗਤ ਜੀ, ਉਹਦੇ ਵਿੱਚ ਹੀ ਇੰਨੀ ਗਰਮੀ ਸਾਧ ਸੰਗਤ ਜੀ ਕਿੰਨੀ ਗਰਮੀ ਪੈਂਦੀ ਹੈ। ਅਤੇ ਗੁਰੂ ਦੇ ਪਿਆਰਿਓ ਭਾਵੇਂ ਉੱਥੇ ਬਦਾਮ ਦੀਆਂ ਗਿਰੀਆਂ ਖਵਾਈ ਜਾਣ ਸਾਧ ਸੰਗਤ ਜੀ, ਪਰ ਗੁਰੂ ਦੇ ਪਿਆਰਿਓ ਭਾਵੇਂ ਬਦਾਮ ਵੀ ਖਵਾ ਲਓ ਸਾਧ ਸੰਗਤ ਜੀ, ਜਦੋਂ ਕੋਈ ਕੈਦੀ ਜੇਲ੍ਹ ਦੇ ਵਿੱਚ ਚਲਾ ਜਾਂਦਾ, ਆਪਣਾ ਬੰਦਾ ਜੇਲ੍ਹ ਦੇ ਵਿੱਚ ਚਲਾ ਜਾਂਦਾ ਸਾਧ ਸੰਗਤ ਜੀ, ਉੱਥੇ ਬਦਾਮ ਵੀ ਗੁਰੂ ਦੇ ਪਿਆਰਿਓ ਕਾਲੀਆਂ ਮਿਰਚਾਂ ਵਰਗੇ ਲੱਗਦੇ ਆ। ਇਸ ਕਰਕੇ ਗੁਰੂ ਦੇ ਪਿਆਰਿਓ ਆਪਾਂ ਖੰਡੇ ਵਾਲੇ ਦੇ ਦਰਬਾਰ ਦੇ ਵਿੱਚ ਬੈਠੇ ਹਾਂ। ਇਹ ਸਾਧ ਸੰਗਤ ਜੀ ਨਾਮ ਜਪਣ ਵਾਲੀਆਂ ਹੀ ਰੂਹਾਂ ਗੁਰੂ ਦੇ ਪਿਆਰਿਓ ਕਿਰਪਾ ਕਰ ਸਕਦੀਆਂ। ਤਾਂ ਮੈਂ ਚਾਹੁੰਦਾ ਸੀ ਸਾਧ ਸੰਗਤ ਜੀ ਵੀ ਜਿਵੇਂ ਖੰਡੇ ਵਾਲੇ ਬਾਪੂ ਜੀ ਦਾ ਦਰਬਾਰ ਆ ਸਾਧ ਸੰਗਤ ਜੀ, ਆਪਾਂ ਸਿੱਖਿਆ ਲਈਏ ਗੁਰੂ ਦੇ ਪਿਆਰਿਓ। ਆਓ ਤੁਹਾਨੂੰ ਸਾਧ ਸੰਗਤ ਜੀ ਰੋਣਾ ਆ ਜਾਵੇ ਰੋਣਾ। ਕਈ ਵਾਰੀ ਸੰਗਤ ਕੋਲੇ ਸਾਧ ਸੰਗਤ ਜੀ ਸੰਗਤ ਭੁਗਤਦੀ ਹੈ ਸਾਧ ਸੰਗਤ ਜੀ, ਅਤੇ ਕੋਈ ਬਿਮਾਰੀ ਹੁੰਦੀ ਹੈ, ਬਾਬਾ ਜੀ ਮੈਨੂੰ ਅਟੈਕ ਆਉਣ ਦੀ ਸ਼ਿਕਾਇਤ ਹੈ। ਇੱਕ ਵਾਰੀ ਬਾਬਾ ਜੀ ਮੈਨੂੰ ਅਟੈਕ ਹੋ ਗਿਆ ਸੀਗਾ, ਬਾਬਾ ਜੀ ਦੂਜੀ ਵਾਰੀ ਅਟੈਕ ਹੋ ਗਿਆ ਸੀਗਾ। ਅਤੇ ਸਾਧ ਸੰਗਤ ਜੀ ਜਦੋਂ ਬਾਬਾ ਦੀਪ ਸਿੰਘ ਜੀ ਦਾ ਧਿਆਨ ਧਰੀਦਾ ਅਤੇ ਬਾਬਾ ਜੀ ਕਹਿਣ ਲੱਗੇ ਭਾਈ ਸੁਖਮਨੀ ਸਾਹਿਬ ਦੇ ਜਾਪ ਕਰਾ ਲਓ, ਅਟੈਕ ਦੀ ਗਰੰਟੀ ਅਸੀਂ ਦਿੰਦੇ ਹਾਂ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਪਰ ਸਾਧ ਸੰਗਤ ਜੀ ਗੱਲ ਤਾਂ ਇਹ ਰਹੀ, ਫਿਰ ਆਪਾਂ ਉੱਥੇ ਉਦਾਹਰਨ ਕਰੀਏ ਜਿਨ੍ਹਾਂ ਦੇ ਘਰ ਦੇ ਵਿੱਚ ਖੂਨ ਦੇ ਛਿੱਟੇ ਆਏ ਆ।
ਉਹ ਸਾਧ ਸੰਗਤ ਜੀ ਉਹਨਾਂ ਦੀ ਇਹ ਉਮੀਦ ਹੁੰਦੀ ਹੈ, ਅਸੀਂ ਡਾਕਟਰਾਂ ਨੂੰ ਮਹਾਰਾਜ ਜੀ ਭਾਵੇਂ ਸਾਡੇ ਕੋਲੋਂ 10 ਲੱਖ ਲੱਗ ਜੇ, ਅਸੀਂ ਡਾਕਟਰਾਂ ਨੂੰ 10 ਲੱਖ ਦੇ ਦਿਆਂਗੇ, ਪਰ 4 ਲੱਖ ਰੁਪਈਆ ਮਾਫ ਕਰਨਾ ਸਾਨੂੰ 4000 ਰੁਪਈਆ ਅਸੀਂ ਸੁਖਮਨੀ ਸਾਹਿਬ ਦੇ ਜਾਪ 'ਤੇ ਨਹੀਂ ਲਾਉਣਾ ਗਾ। ਅਸੀਂ ਗੁਰੂ ਸਾਹਿਬ ਜੀ ਨੂੰ ਨਹੀਂ ਘਰੇ ਲਿਜਾਣਾ ਗਾ। ਜੇ ਅਸੀਂ ਠੀਕ ਹੋਵਾਂਗੇ ਤਾਂ ਤਾਂ ਹੀ ਲਿਜਾਵਾਂਗੇ। ਨਹੀਂ ਭਾਈ, ਇਹ ਗੱਲ ਨਹੀਂ, ਠੀਕ ਹੋਵਾਂਗੇ ਤਾਂ ਤੁਸੀਂ ਤਾਂ ਨਹੀਂ ਲਿਜਾਂਦੇ ਗੇ। ਠੀਕ ਤਾਂ ਆਪਾਂ ਉਦੋਂ ਹੋਵਾਂਗੇ ਜਦੋਂ ਅਸੀਂ ਦਵਾਈ ਖਾਵਾਂਗੇ, ਜਦੋਂ ਦਵਾਈ ਖਾਵਾਂਗੇ। ਇਹ ਭਾਈ ਗੁਰੂ ਗ੍ਰੰਥ ਸਾਹਿਬ ਜੀ ਨੂੰ ਘਰ ਦੇ ਵਿੱਚ ਲਿਜਾਣਾ, ਸੁਖਮਨੀ ਸਾਹਿਬ ਜੀ ਦਾ ਪਾਠ ਕਰਨਾ, ਗੁਰੂ ਪਿਆਰਿਓ ਸਰਵਣ ਕਰਨਾ, ਇਹ ਦਵਾਈ ਖਾਣੀ ਆ ਅਸੀਂ। ਇਹ ਜਦੋਂ ਦਵਾਈ ਖਾਧੀ ਸਾਧ ਸੰਗਤ ਜੀ, ਫਿਰ ਦੇਖ ਤੇਰਾ ਨਜ਼ਾਰਾ ਗੁਰੂ ਦੇ ਪਿਆਰਿਓ। ਪਰ ਸਾਧ ਸੰਗਤ ਜੀ ਜਿਨ੍ਹਾਂ ਦੇ ਘਰ ਦੇ ਵਿੱਚ ਛਿੱਟਾਂ ਆਈਆਂ ਸਾਧ ਸੰਗਤ ਜੀ, ਉਹ ਲਿਜਾ ਹੀ ਨਹੀਂ ਸਕਦੇ, ਉਹਨਾਂ ਦੀ ਬੁੱਧੀ ਇਹੋ ਜਿਹੀ ਆ ਗੁਰੂ ਦੇ ਪਿਆਰਿਓ, ਉਹ ਇੱਕੋ ਅੜੀ ਦੇ ਉੱਤੇ ਅੜੇ ਹੋਏ ਆ। ਚਾਹੇ ਉਹਨਾਂ ਦੇ ਘਰ ਦੇ ਵਿੱਚ ਆਸਣ ਬਣਾਏ ਆ, ਚਾਹੇ ਉਹ ਸਾਧ ਸੰਗਤ ਜੀ ਕਿੰਨੀ ਪਾਠ ਪੂਜਾ ਕਰਦੇ ਆ, ਬਸ ਉਹਨਾਂ ਦੇ ਅੰਦਰ ਸਾਧ ਸੰਗਤ ਜੀ ਗਰਮੈਸ਼ ਭਰ ਜੂਗੀ, ਈਰਖਾ ਦਵੈਸ਼ ਭਰ ਜੂਗੀ। ਲੈ ਬਾਬਾ ਤੂੰ ਸਾਡੇ ਤੋਂ ਵੱਡਾ, ਤੂੰ ਸਾਨੂੰ ਉਪਦੇਸ਼ ਦਿੰਦਾ, ਤੂੰ ਬਾਬਾ ਦੀਪ ਸਿੰਘ ਜੀ ਤੋਂ ਵੱਡਾ। ਨਾ ਬਈ, ਬਾਬਾ ਦੀਪ ਸਿੰਘ ਜੀ ਤੋਂ ਇਹ ਵੱਡਾ ਬਾਬਾ ਦੀਪ ਸਿੰਘ ਜੀ ਨੂੰ ਤਾਂ ਸਾਧ ਸੰਗਤ ਜੀ ਛੱਡ ਦਿਓ, ਮੈਂ ਤਾਂ ਤੁਹਾਡੇ ਪੈਰ ਵਰਗਾ ਵੀ ਨਹੀਂ ਗਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਆਓ ਗੁਰੂ ਦੇ ਪਿਆਰੋ, ਸੱਚੇ ਪਾਤਸ਼ਾਹ ਕਿਰਪਾ ਕਰਨ ਤੁਸੀਂ ਬਾਬਾ ਦੀਪ ਸਿੰਘ ਜੀ ਨੂੰ ਸਾਧ ਸੰਗਤ ਜੀ, ਜਿਹੜੇ ਉਹਨਾਂ ਦੇ ਸਾਧ ਸੰਗਤ ਜੀ ਸੰਗਤ ਬਚਨ ਲੈਂਦੀ ਹੈ ਸਾਧ ਸੰਗਤ ਜੀ, ਜਿਨ੍ਹਾਂ ਨੂੰ ਦੀਵਾਨਾਂ ਦੀ ਸੇਵਾ ਦਿੰਦੇ ਸਾਧ ਸੰਗਤ ਜੀ, ਉਹ ਇਹ ਸਮਝਣ ਗੁਰੂ ਦੇ ਪਿਆਰਿਓ, ਪਤਾ ਨਹੀਂ ਕਿੰਨੇ ਕੁ ਸਾਡੇ ਮਾੜੇ ਕਰਮ ਹੋਣਗੇ ਜਿਹੜੇ ਸਾਨੂੰ ਦੀਵਾਨਾਂ ਦੀ ਸੇਵਾ ਲਾਈ ਆ ਔਰ ਸਾਨੂੰ ਬਾਬਾ ਜੀ ਸਿੱਧੇ ਰਸਤੇ ਪਾਉਣਾ ਚਾਹੁੰਦੇ, ਸਾਨੂੰ ਸਾਡੇ ਪੁੰਨ ਬਣਾਉਣਾ ਚਾਹੁੰਦੇ ਆ, ਉਹ ਸਾਡੇ ਪੁੰਨ ਬਣਾਉਣਾ ਚਾਹੁੰਦੇ ਆ। ਕਈਆਂ ਨੂੰ ਸਾਧ ਸੰਗਤ ਜੀ ਇੰਨੀ ਸਾਧ ਸੰਗਤ ਜੀ ਖੁਸ਼ੀ ਹੋਣੀ ਚਾਹੀਦੀ ਹੈ ਵੀ ਸਾਡੇ ਘਰੇ ਬਾਬਾ ਜੀ ਆਉਣਗੇ, ਸਾਡੇ ਘਰੇ ਗੁਰੂ ਗ੍ਰੰਥ ਸਾਹਿਬ ਦੇ ਚਰਨ ਪੈਣਗੇ, ਸਾਨੂੰ ਬਾਬਾ ਜੀ ਨੇ ਦੀਵਾਨ ਦਿੱਤੇ ਆ, ਝੋਲੀ ਅੱਡ ਕੇ ਸਾਧ ਸੰਗਤ ਜੀ ਉਹਨਾਂ ਨੂੰ ਤਾਂ ਰਾਤ ਨਹੀਂ ਨਿਕਲਣੀ ਚਾਹੀਦੀ ਵੀ ਬਾਬਾ ਜੀ ਤੁਹਾਨੂੰ ਤੁਸੀਂ ਸਾਡੇ ਜੁੰਮੇ ਦੀਵਾਨ ਲਾਏ ਆ, ਧੰਨ ਆ ਤੁਸੀਂ ਬਾਬਾ ਜੀ। ਗੁਰੂ ਦੇ ਪਿਆਰਿਓ, ਮਾਲ ਮਾਲਕਾਂ ਦਾ, ਮਸ਼ਹੂਰੀ ਕੰਪਨੀ ਦੀ ਗੁਰੂ ਦੇ ਪਿਆਰਿਓ, ਇਹਦਾ ਬਾਬਾ ਆਨੰਦ ਸਿੰਘ ਦਾ ਕੁੱਤਾ, ਇਹਨੇ ਤਾਂ ਭੌਂਕਣਾ ਹੀ ਭੌਂਕਣਾ। ਦੀਵਾਨ ਤਾਂ ਸਾਧ ਸੰਗਤ ਜੀ ਉਸ ਬਾਪੂ ਖੰਡੇ ਵਾਲੇ ਦੇ ਹੁੰਦੇ ਆ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਦੀਵਾਨ ਤਾਂ ਬਾਬਾ ਦੀਪ ਸਿੰਘ ਜੀ ਦੇ ਹੁੰਦੇ ਆ, ਦੀਵਾਨ ਤਾਂ ਬਾਬਾ ਸ਼ਹੀਦਾਂ ਸਿੰਘਾਂ ਦੇ ਹੁੰਦੇ ਸਾਧ ਸੰਗਤ ਜੀ, ਦੀਵਾਨ ਤਾਂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਲਵਾਏ ਜਾਂਦੇ ਆ। ਉੱਥੇ ਤਾਂ ਮੇਰੇ ਵਰਗੇ ਭਿਖਾਰੀ ਨੇ ਸਾਧ ਸੰਗਤ ਜੀ, ਜਿਵੇਂ ਤੁਸੀਂ ਸੰਗਤਾਂ ਸਾਧ ਸੰਗਤ ਜੀ ਦਰਸ਼ਨ ਕਰਨ ਵਾਸਤੇ ਆਉਂਦੇ ਆ ਗੁਰੂ ਸਾਹਿਬ ਦੇ ਸਾਧ ਸੰਗਤ ਜੀ, ਅਸੀਂ ਵੀ ਸਾਧ ਸੰਗਤ ਜੀ ਉੱਥੇ ਦਰਸ਼ਨ ਕਰਨ ਵਾਸਤੇ ਆਉਂਦੇ ਹਾਂ ਗੁਰੂ ਗ੍ਰੰਥ ਸਾਹਿਬ ਦੇ ਔਰ ਤੁਹਾਡੇ ਦਰਸ਼ਨ ਕਰਨ ਵਾਸਤੇ ਆਉਂਦੇ ਹਾਂ, ਕਿਉਂਕਿ ਸੰਗਤ ਕਾ ਗੁਣ ਬਹੁਤ ਅਧਿਕਾਈ। ਇਸ ਕਰਕੇ ਗੁਰੂ ਦੇ ਪਿਆਰਿਓ, ਇਹ ਵੇਲਾ ਨਜਾਈ ਨਾ ਜਾਵੇ ਸਾਧ ਸੰਗਤ ਜੀ। ਅਤੇ ਸਾਧ ਸੰਗਤ ਜੀ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਹੱਥ ਜੋੜ ਕੇ ਸਾਧ ਸੰਗਤ ਜੀ ਇੱਕੋ ਹੀ ਅਰਦਾਸ ਬੇਨਤੀ ਕਰਿਆ ਕਰੋ, ਦਿਲ ਕਰਦਾ ਸਾਡਾ ਜੀ ਤੇਰੇ ਘਰ ਵਿੱਚ ਚਰਨ ਪਵਾਵਾਂ, ਦਿਲ ਕਰਦਾ ਸਾਡਾ ਜੀ ਤੇਰੇ ਘਰ ਵਿੱਚ ਚਰਨ ਕਮਾਵਾਂ, ਦਿਲ ਕਰਦਾ ਸਾਡਾ ਜੀ ਤੇਰੇ ਘਰ ਵਿੱਚ ਚਰਨ ਪਵਾਵਾਂ, ਕਰ ਕਿਰਤ ਕਮਾਈ ਜੀ, ਤੇਰੀਆਂ ਸੰਗਤਾਂ ਤਾਈਂ ਛਕਾਵਾਂ। ਕਰ ਕਿਰਤ ਕਮਾਈ ਜੀ, ਤੇਰੀਆਂ ਸੰਗਤਾਂ ਤਾਈਂ ਛਕਾਵਾਂ। ਇਸ ਕਰਕੇ ਸਾਧ ਸੰਗਤ ਜੀ, ਬਾਬਾ ਆਨੰਦ ਸਿੰਘ ਜੀ ਕਹਿੰਦੇ ਹੁੰਦੇ ਸਨ, ਭਾਈ ਜਦੋਂ ਗੁਰੂ ਸਾਹਿਬ ਜੀ ਕਿਤੇ ਜਾਂਦੇ ਹੁੰਦੇ ਦੇਖੇ ਆ ਸਾਧ ਸੰਗਤ ਜੀ, ਕਿਤੇ ਇਸਦੇ ਘਰ ਦੇ ਵਿੱਚ ਜਾਂਦੇ ਆ, ਉੱਥੇ ਵੀ ਸਾਧ ਸੰਗਤ ਜੀ ਅਰਦਾਸ ਬੇਨਤੀ ਕਰਿਆ ਕਰੋ, ਸੱਚੇ ਪਾਤਸ਼ਾਹ ਜੀ ਕਿਰਪਾ ਕਰੋ, ਝੋਲੀ ਅੱਡ ਕੇ ਗੁਰਾਂ ਦੇ ਅੱਗੇ ਆਣ ਕੇ ਦੂਰੋਂ ਆਵਾਜ਼ਾਂ ਮਾਰਿਆ ਕਰੋ। ਝੋਲੀ ਅੱਡ ਕੇ ਗੁਰਾਂ ਦੇ ਅੱਗੇ ਆਣ ਕੇ ਦਿਲੋਂ ਆਵਾਜ਼ਾਂ ਮਾਰਿਆ ਕਰੋ। ਸਾਧ ਸੰਗਤ ਜੀ, ਝੋਲੀ ਅੱਡ ਕੇ ਸਾਹਮਣੇ ਹੋ ਕੇ ਜੋ ਗੁਰੂ ਸਾਹਿਬ ਜੀ ਜਾਣ ਸਾਧ ਸੰਗਤ ਜੀ, ਉਦੋਂ ਆਵਾਜ਼ਾਂ ਮਾਰਿਆ ਕਰੋ, ਸੱਚੇ ਪਾਤਸ਼ਾਹ ਜੀ ਸਾਡੇ ਘਰ ਵੀ ਆਓਗੇ ਮਹਾਰਾਜ ਜੀ, ਸਾਡੇ ਘਰ ਵੀ ਆਓਗੇ। ਐਂ ਕਰਕੇ ਸਾਧ ਸੰਗਤ ਜੀ ਇਹ ਵਿਸ਼ਵਾਸ ਛੱਡ ਦਿਓ ਸਾਧ ਸੰਗਤ ਜੀ, ਜਿਵੇਂ ਉਸ ਮਾਤਾ ਨੇ, ਭੈਣ ਨੇ ਸਾਧ ਸੰਗਤ ਜੀ ਰੂਪਨਗਰ ਜੋ ਦੀਵਾਨ ਸਜੇ ਸੀਗੇ, ਆਪਣੇ ਬੱਚੇ ਨੂੰ ਸਾਧ ਸੰਗਤ ਜੀ ਡਾਕਟਰਾਂ ਦੇ ਮੂੰਹੋਂ ਕੱਢ ਕੇ ਤੇ ਬਾਬਾ ਦੀਪ ਸਿੰਘ ਜੀ ਦੇ ਸਾਧ ਸੰਗਤ ਦਰਬਾਰ ਦੇ ਵਿੱਚ ਲੈ ਗਈ। ਕਿੰਨਾ ਯਕੀਨ ਹੋਊਗਾ, ਕਿੰਨਾ ਭਰੋਸਾ ਹੋਊਗਾ ਸਾਧ ਸੰਗਤ ਜੀ ਉਹਦਾ ਗੁਰੂ ਦੇ ਪਿਆਰਿਓ। ਤੇ ਤੁਸੀਂ ਵੀ ਇਸ ਗੱਲ ਦੀ ਆਸ ਕਰਿਆ ਕਰੋ ਕਿ ਜੇ ਸਾਡੇ ਜੁੰਮੇ ਦੀਵਾਨ ਲੱਗੇ ਆ ਜਾਂ ਬਾਬਾ ਜੀ ਵੱਲੋਂ ਬਚਨ ਹੋਏ ਆ ਜਾਂ ਗੁਰੂ ਗ੍ਰੰਥ ਸਾਹਿਬ ਜੀ ਸਾਡੇ ਘਰੇ ਆ ਜਾਣਗੇ ਤੇ ਸਾਡਾ ਸਭ ਕੁਛ ਹੀ ਸਵਾਰਿਆ ਜਾਊਗਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਡਾਕਟਰਾਂ ਨੂੰ ਨਾ ਸਾਧ ਸੰਗਤ ਜੀ ਡੰਨ ਭਰਿਆ ਕਰੋ, ਬਾਬਾ ਦੀਪ ਸਿੰਘ ਜੀ ਦੇ ਉੱਤੇ ਸਾਧ ਸੰਗਤ ਜੀ ਵਿਸ਼ਵਾਸ ਰੱਖੋ। ਵੇਖੋ ਫਿਰ ਸਾਧ ਸੰਗਤ ਜੀ ਸ਼ਹੀਦਾਂ ਸਿੰਘਾਂ ਦੀਆਂ ਸਾਧ ਸੰਗਤ ਜੀ ਧੁੰਮਾਂ ਪੈਂਦੀਆਂ, ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਖੰਡਾ ਖੜਕਦਾ ਦੇਖੋ ਸਾਧ ਸੰਗਤ ਜੀ। ਤੋ ਆਓ ਸਾਧ ਸੰਗਤ ਜੀ, ਆਪਾਂ ਇੱਥੇ ਹੀ ਸਮਾਪਤੀ ਕਰਦੇ ਹਾਂ ਗੁਰੂ ਦੇ ਪਿਆਰਿਓ। ਇਹਨਾਂ ਦੀਵਾਨਾਂ ਨੂੰ ਗਾਂਹ ਦੀ ਗਾਂਹ ਸਾਧ ਸੰਗਤ ਜੀ ਪਹੁੰਚਦਾ ਕਰਕੇ ਆਪਣੇ ਪੁੰਨ ਬਣਾਇਆ ਕਰੋ ਸਾਧ ਸੰਗਤ ਜੀ। ਤੁਸੀਂ ਵੀ ਉਪਰਾਲਾ ਕਰਕੇ ਸੰਗਤ ਨੂੰ ਸਾਧ ਸੰਗਤ ਜੀ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਲੜ ਲਾਇਆ ਕਰੋ, ਉਸ ਖੰਡੇ ਵਾਲੇ ਬਾਪੂ ਦੇ ਲੜ ਲਾਇਆ ਕਰੋ ਗੁਰੂ ਦੇ ਪਿਆਰਿਓ। ਆਓ ਸਾਧ ਸੰਗਤ ਜੀ, ਸਾਰੀ ਸੰਗਤ ਦਾ ਧੰਨਵਾਦ ਸਾਧ ਸੰਗਤ ਜੀ, ਇੱਥੋਂ ਦੇ ਪ੍ਰਬੰਧਕਾਂ ਦਾ ਧੰਨਵਾਦ ਸਾਧ ਸੰਗਤ ਜੀ, ਆਈ ਹੋਈ ਸੰਗਤ ਦਾ ਧੰਨਵਾਦ ਸਾਧ ਸੰਗਤ ਜੀ। ਤੋ ਭਾਈ ਜਸਵੀਰ ਸਿੰਘ ਜੀ, ਭਾਈ ਰੂਪ ਸਿੰਘ ਜੀ ਸਾਧ ਸੰਗਤ ਜੀ, ਜੋ ਬੱਚੇ ਇੱਕ 9ਵੀਂ ਦੇ ਵਿੱਚ ਪੜ੍ਹਦਾ ਸਾਧ ਸੰਗਤ ਜੀ, ਇੱਕ ਇਹਨਾਂ ਦਾ ਸਾਧ ਸੰਗਤ ਜੀ ਦੋਸਤ ਆ ਜੋ ਨਾਲ ਸਾਧ ਸੰਗਤ ਜੀ ਬੱਚਾ, ਉਹ ਸਾਧ ਸੰਗਤ ਜੀ ਤਕਰੀਬਨ 12ਵੀਂ ਦੇ ਵਿੱਚ ਪੜ੍ਹਦਾ ਗੁਰੂ ਦੇ ਪਿਆਰਿਓ। ਜਿਨ੍ਹਾਂ ਦੋਨਾਂ ਨੇ ਰਲ ਕੇ ਸਾਧ ਸੰਗਤ ਜੀ 5 ਵੀਰ ਲਏ ਗੁਰੂ ਦੇ ਪਿਆਰਿਓ। ਤੇ ਅੱਜ ਪੰਜਾਂ ਦੀ ਜਗ੍ਹਾ 'ਤੇ ਸਾਧ ਸੰਗਤ ਜੀ ਕੋਈ ਦਿਸਦਾ ਹੀ ਨਹੀਂ ਸਾਧ ਸੰਗਤ ਜੀ, ਸਾਰੀ ਸਟੇਜ ਭਰੀ ਪਈ ਹੈ ਸਾਧ ਸੰਗਤ ਜੀ। ਕਿੰਨੇ ਕੁ ਇਕੱਠੇ ਕੀਤੇ ਹੋਣਗੇ ਔਰ ਕਿਸ ਤਰ੍ਹਾਂ ਇਹਨਾਂ ਨੇ ਦੀਵਾਨ ਲਵਾਏ ਸਾਧ ਸੰਗਤ ਜੀ। ਤੇ ਗੁਰੂ ਦੇ ਪਿਆਰਿਓ, ਸੱਚੇ ਪਾਤਸ਼ਾਹ ਬਖਸ਼ਿਸ਼ਾਂ ਕਰਨ, ਇਸ ਤਰ੍ਹਾਂ ਹੀ ਆਪਾਂ ਇਕੱਠੇ ਹੋ ਕੇ ਰਹੀਏ ਸਾਧ ਸੰਗਤ ਜੀ। ਆਓ ਸਾਧ ਸੰਗਤ ਜੀ, ਭੁੱਲਾਂ ਚੁੱਕਾਂ ਮਾਫ ਕਰਨੀਆਂ, ਦਾਸ ਲਈ ਵੀ ਗੁਰੂ ਦੇ ਪਿਆਰਿਓ ਅਰਦਾਸ ਬੇਨਤੀ ਕਰਨੀ ਕਿ ਸਾਡੀ ਵੀ ਸੱਚੇ ਪਾਤਸ਼ਾਹ ਪ੍ਰਮਾਤਮਾ ਬਾਂਹ ਫੜੇ ਸੱਚੇ ਪਾਤਸ਼ਾਹ, ਇਸ ਤਰ੍ਹਾਂ ਹੀ ਕਰਕੇ ਬਾਬਾ ਦੀਪ ਸਿੰਘ ਜੀ ਸਾਡੇ ਤੋਂ ਸੇਵਾ ਲੈਂਦੇ ਰਹਿਣ।
ਧੰਨ ਧੰਨ ਬਾਬਾ ਨੰਦ ਸਿੰਘ ਜੀ ਸਾਡੇ ਤੋਂ ਸੇਵਾ ਲੈਂਦੇ ਰਹਿਣ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦਾ ਪੱਲਾ ਫੜੀਏ ਸਾਧ ਸੰਗਤ ਜੀ, ਆਪਾਂ ਸ਼ਬਦ ਦੇ ਨਾਲ ਜੁੜੀਏ, ਦੇਹ ਧਾਰੀਆਂ ਨੂੰ ਛੱਡ ਕੇ ਸਾਧ ਸੰਗਤ ਜੀ ਗੁਰੂ ਗ੍ਰੰਥ ਸਾਹਿਬ ਦੇ ਨਾਲ ਜੁੜੀਏ। ਆਓ ਸਾਧ ਸੰਗਤ ਜੀ, ਫਿਰ ਆਪਾਂ ਨੂੰ ਕੀ ਮਿਲੇਗਾ? ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਇੱਥੇ ਹੀ ਸਾਧ ਸੰਗਤ ਜੀ ਆਪਾਂ ਫਤਿਹ ਬੁਲਾਈਏ। ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।